नमें आम आदमी क्लीनिक पंजाब के लोग खुल जाने काम कर लग जा गरंटी दिखती कि सेहत सिक्ख्या वाल बहुत बाली ध्यान देवे 43 ਕਿਸਮ ਦੇ ਟੈਸਟ ਪਿੰਡ 'ਚ ਹੀ ਹੋ ਜਾਣਗੇ ਜੇ ਬਲੱਡ ਵੀ ਲੈਣਾ ਬਲੱਡ ਲੈ ਕੇ ਲੈਬੋਰੀ 'ਚ ਭੇਜ ਕੇ ਅਗਲੇ ਦਿਨ ਬਜ਼ੁਰਗ ਨੂੰ ਬੁਲਾ ਲਿਆ ਜਾਊਗਾ ਤੇਰੀ ਬਲੱਡ ਦੀ ਰਿਪੋਰਟ ਆ ਗਈ ਆਹ ਦਵਾਈਆਂ ਇੱਥੇ ਪਈਆਂ ਨੇ ਆਹ ਦਵਾਈਆਂ ਖਾਇਆ ਕਰ ਉਹ ਤੋਂ ਵੱਡਾ ਕੋਈ ਪੁੰਨ ਲੱਗੂ ਕਿਸੇ ਨੂੰ ਅਸੀਂ ਲੋਕਾਂ ਦੀ ਉਮਰ ਵਧਾਉਣ ਦੀ ਗੱਲ ਕਰ ਰਹੇ ਹਾਂ ਮhalla clean kaam clean ਕਰਾਈਂ 1 ਕਰੋੜ ਬੰਦਾ ਹੁਣ ਤੱਕ 1 ਕਰੋੜ ਤੋਂ ਵੱਧ ਬੰਦਾ ਆ ਕੇ ਉੱਥੇ ਦਵਾਈ ਲੈ ਚੁੱਕੇ ਜੀ 90 ਕਿਸਮ ਦੀਆਂ ਦਵਾਈਆਂ 40 42 ਕਿਸਮ ਦੇ ਟੈਸਟ ਫ੍ਰੀ ਨੇ ਉੱਥੇ ਪ੍ਰੀਜ਼ ਦਾ ਰਿਕਾਰਡ ਉਹਦੇ ਫੋਨ ਤੇ ਅਸੀਂ ਦੇ ਦਿੰਨੇ ਆ ਉਹ ਪੰਜਾਬ ਦੇ ਵਿੱਚ ਜਿੱਥੇ ਮਰਜੀ ਜਾਵੇ ਆਪਣਾ ਫੋਨ ਨੰਬਰ ਕੱਢੇ ਤਾਂ ਉਹਦਾ ਸਾਰਾ ਪੁਰਾਣਾ ਰਿਕਾਰਡ ਜਿਹੜਾ ਉਹਨੂੰ ਕਿਹੜੀ ਕਿਹੜੀ ਦਵਾਈ ਦਿੱਤੀ ਗਈ ਉਹ ਸਾਰਾ ਨਿਕਲ ਕੇ ਆਊਗਾ ਬਹੁਤ سارے ਲੋਕ ਨੇ ਜਿਹੜੇ ਸ਼ਹਿਰ ਵੀ ਨਹੀਂ ਜਾ ਸਕਦੇ ਇਲਾਜ ਕਰਾਉਣ ਜੇ ਜਾ ਸਕਦੇ ਨੇ ਤਾਂ ਪੈਸੇ ਹੈ ਨਹੀਂ ਇਲਾਜ ਮਹਿੰਗੇ ਹੋਗੇ ਪ੍ਰਾਈਵੇਟ ਉਹਨਾਂ ਨੂੰ ਪਿੰਡ ਦੇ ਵਿੱਚ ਸਾਰੀਆਂ ਸਹੂਲਤਾਂ ਮਿਲਣਗੀਆਂ